ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਾਰੀਆਂ ਭੈਣਾਂ ਠੀਕ ਨੇ? ਸਾਰੀਆਂ ਭੈਣਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਨਵੇਂ ਨਵੇਂ ਸੂਟ, ਡਿਜ਼ਾਈਨਰ ਸੂਟ ਵੇਖਣ ਨੂੰ ਮਿਲਣ। ਤੇ ਪ੍ਰਿੰਟਡ ਸੂਟ ਵੀ ਜਿਵੇਂ ਮੇਰਾ ਵੀਅਰ ਕੀਤਾ ਹੋਇਆ, ਐਦਾਂ ਦਾ ਵੀ ਜੇ ਲੈਣਾ ਤਾਂ ਸਾਡੇ ਕੋਲ ਥਾਨ ਪਏ ਨੇ। ਇਹ ਵਾਲੇ ਸੂਟ ਦਾ ਵੀ ਕਾਫੀ ਕੱਪੜਾ ਪਿਆ ਸਾਡੇ ਕੋਲ, ਇਹ ਵਾਲਾ ਵੀ ਲੈ ਸਕਦੇ ਹੋ। ਪ੍ਰਿੰਟ ਦੇ ਵਿੱਚ ਕਲਰ ਸੇਮ ਹੀ ਮਿਲੂਗਾ, ਪ੍ਰਿੰਟ ਸੇਮ ਮਿਲੂਗਾ, ਕਲਰ ਵੀ। ਤੇ ਨਾਲ ਹੀ ਆਪਾਂ ਤੁਹਾਨੂੰ ਵਰਕ ਵਾਲਾ ਸੂਟ ਦਿਖਾਉਣਾ ਹੈ ਕਿ ਜਿਹੜਾ ਕਿ ਆਪਾਂ ਡਿਜ਼ਾਈਨਰ ਲੁੱਕ ਦੇ ਵਿੱਚ ਰੈਡੀ ਕੀਤਾ। ਇਹ ਬਹੁਤ ਹੀ ਪ੍ਰੀਟੀ ਲੱਗ ਰਿਹਾ। ਆਜੋ ਦੇਖਦੇ ਹਾਂ ਆਪਾਂ ਸੂਟ, ਕਿੰਨਾ ਸੋਹਣਾ ਸੂਟ ਆਪਾਂ ਬਣਾਇਆ ਹੈਗਾ। ਜਿਹੜੇ ਬੂਟੀ ਬਣੀ ਹੋਈ ਹੈ, ਬਹੁਤ ਵਰਕ ਵਧੀਆ ਤੇ ਗਲੇ ਦਾ ਡਿਜ਼ਾਈਨ ਵੀ ਇਹਦੇ ਵਿੱਚ ਡਿਫਰੈਂਟ ਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਪਾਨ ਸ਼ੇਪ ਦੇ ਵਿੱਚ ਜਿਹੜਾ ਕਿ ਗਲਾ ਬਣਿਆ ਹੋਇਆ ਹੈਗਾ, ਸਵੀਟ ਹਾਰਟ, ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜਾ ਕਿ ਗਲਾ ਦਾ ਬਣਿਆ ਹੋਇਆ ਜੀ। ਤੇ ਨਾਲ ਨਾਲ ਬਾਹਾਂ ਦੇ ਉੱਪਰ ਵੀ ਜਿਹੜਾ ਫੁੱਲ ਵਰਕ ਹੈ, ਫਰੰਟ ਐਂਡ ਬੈਕ ਦੋਨੋਂ ਸਾਈਡ ਤੇ ਫੁੱਲ ਹੈਵੀ ਵਰਕ ਆ ਰਿਹਾ ਬਾਜੂ ਦੇ ਉੱਪਰ। ਤੇ ਬਹੁਤ ਸੋਹਣਾ ਲੁੱਕ ਦੇ ਵਿੱਚ ਇਹ ਜਿਹੜਾ ਸੂਟ ਹੈ ਜੀ, ਇਹ ਰੈਡੀ ਹੋਇਆਗਾ। ਤੁਸੀਂ ਵੀ ਐਵੇਂ ਦੇ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨਰ ਸੂਟ ਸਾਡੇ ਤੋਂ ਜ਼ਰੂਰ ਬਣਵਾਓ। ਇਹਦੇ ਨਾਲ ਭੈਣ ਹੋਰਾਂ ਨੇ ਸਾਨੂੰ ਸਪੈਸ਼ਲੀ ਕਲੀਆਂ ਵਾਲਾ ਜਿਹੜਾ ਪਲਾਜ਼ੋ ਸੀ, ਉਹ ਬਣਵਾਉਣ ਲਈ ਆਖਿਆ ਸੀ। ਦੇਖੋ, ਇਹ ਕਲੀਆਂ ਵਾਲਾ ਕਾਫੀ ਖੁੱਲਾ ਪਲਾਜ਼ੋ ਬਣਾਇਆ ਆਪਾਂ ਨੇ, ਕਾਫੀ ਖੁੱਲਾ, ਦੇਖੋ ਇੰਨਾ। ਤੇ ਇਹਦੀਆਂ ਕਲੀਆਂ ਨੇ ਜਿਹੜੀਆਂ ਕੱਟ ਕੇ ਬਣਾਈਆਂ ਨੇ ਤੇ ਨੀਚੇ ਆਪਾਂ ਨੇ ਜਿਹੜੀ ਲੇਸ ਆ ਉਹ ਲਗਾਈ ਆ। ਇਹ ਬਨਾਰਸੀ ਲੁੱਕ ਦੇ ਵਿੱਚ ਆਪਾਂ ਨੇ ਜਿਹੜਾ ਫੈਬਰਿਕ ਆ ਉਹ ਲਿਆ ਸੀਗਾ, ਬਨਾਰਸੀ ਲੁੱਕ ਦੇ ਵਿੱਚ ਲੈ ਕੇ ਆਪਾਂ ਨੇ ਇਹਨੂੰ ਡਾਈ ਕਰਵਾਇਆ। ਇਹ ਡਿਜ਼ਾਈਨਰ ਸੂਟ ਹੈ ਜਿਹੜਾ ਕਿ ਬਹੁਤ ਹੀ ਪਿਆਰਾ ਬਣਿਆਗਾ। ਤੇ ਨਾਲ ਨਾਲ ਜੀ ਇਹਦਾ ਜਿਹੜਾ ਦੁਪੱਟਾ ਉਹ ਵੀ ਪਿਓਰ ਦੇ ਉੱਪਰ ਹੀ ਬਣਾਇਆ, ਪਿਓਰ ਆਰਗੈਂਜ਼ਾ ਦੇ ਉੱਪਰ। ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਤੇ ਸ਼ਰਾਰਾ ਜਿਹੜਾ ਬਣਿਆ ਕਲੀਆਂ ਵਾਲਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗਦਾ। ਦੋਨਾਂ ਨੂੰ ਆਪਾਂ ਰੱਖ ਕੇ ਡਿਸਪਲੇ ਕਰਕੇ ਦਿਖਾਉਣੇ ਆ ਤੁਹਾਨੂੰ ਕਾਊਂਟਰ ਦੇ ਉੱਪਰ। ਤੇ ਦੋਨਾਂ ਦੀ ਲੁੱਕ ਜਿਹੜੀ ਹੈਗੀ ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣੇ ਨੇ ਇਹ ਲਹਿੰਗਾ ਐਂਡ ਪਲਾਜ਼ੋ। ਆਹ ਵਾਲਾ ਲਹਿੰਗਾ ਬਣ ਗਿਆ, ਪਲਾਜ਼ੋ ਬਣ ਗਿਆ, ਸੌਰੀ, ਖੁੱਲਾ, ਮੈਂ ਲਹਿੰਗੇ ਬੋਲੀ ਜਾ ਰਹੀ ਹਾਂ। ਖੁੱਲਾ ਕਲੀਆਂ ਵਾਲਾ ਪਲਾਜ਼ੋ ਤੇ ਇਹ ਬਣ ਗਈ ਸ਼ਰਟ। ਆਪਾਂ ਟੋਟਲੀ ਜ਼ਿਆਦਾਤਰ ਹੈਂਡ ਵਰਕ ਦਾ ਹੀ ਕੰਮ ਕਰਦੇ ਹਾਂ ਜੀ, ਹੈਵੀ ਹੈਵੀ ਸੂਟਸ ਦਾ ਜ਼ਿਆਦਾ ਕੰਮ ਕਰਦੇ ਹਾਂ, ਮਤਲਬ ਥੋੜਾ ਕਾਟਨ ਦਾ ਘੱਟ ਕਰਦੇ ਹਾਂ, ਕਰ ਉਹ ਵੀ ਦਿੰਨੇ ਆ। ਜਿੱਦਾਂ ਤੁਹਾਨੂੰ ਪ੍ਰਿੰਟਡ ਚਾਹੀਦੇ ਆ ਤਾਂ ਤੁਹਾਡੇ ਚੁਆਇਸ ਦੇ ਅਕੋਰਡਿੰਗ ਬਣਾ ਕੇ ਦਵਾਂਗੇ। ਜ਼ਿਆਦਾ ਅਸੀਂ ਪਾਰਟੀ ਵੇਅਰ ਤੇ ਹੈਵੀ ਸੂਟਾਂ ਨੂੰ ਹੀ ਬਣਾ ਕੇ ਖੁਸ਼ ਆਂਗੇ, ਹਨਾ। ਤੇ ਜੇ ਤੁਸੀਂ ਪਾਰਟੀ ਵੇਅਰ ਤੇ ਮੈਰਿਜ ਲਈ, ਫੰਕਸ਼ਨਾਂ ਲਈ ਡਿਜ਼ਾਈਨਰ ਸੂਟ ਲੈਣੇ ਆ ਤਾਂ ਅਸੀਂ ਤੁਹਾਡੇ ਹਰ ਇੱਕ ਸੂਟ ਨੂੰ ਬਣਾ ਕੇ ਦਵਾਂਗੇ। Thank you so much, thank you ਜੀ।